ਸਤਿ ਸ੍ਰੀ ਅਕਾਲ ਜੀ, ਮੁਬਾਰਕਾਂ ਹੁਣ ਦੋਨੇ ਮੁਲਕਾਂ ਨੂੰ, ਤਬਾਹੀ ਤੋਂ ਤਬਾਹੀ ਤੋਂ ਬਚ ਗਏ। ਨਹੀਂ, ਤਬਾਹੀ ਤਾਂ ਦੋਨੇ ਪਾਸੇ ਹੋਣੀ ਸੀ। ਪਹਿਲਗਾਮ ਹੋਇਆ ਤੇ ਬਾਅਦ ਚ ਲੜਾਈ ਹੋਈ, ਅਨਡਿਕਲੇਅਰਡ ਵਾਰ ਚੱਲਦੀ ਰਹੀ।
ਜੀ। ਹੂੰ ਹੂੰ ਜੀ।
ਦੋਨਾਂ ਮੁਲਕਾਂ ਦਾ ਇਹਦੇ 'ਚ ਜਾਨੀ ਤੇ ਮਾਲੀ ਨੁਕਸਾਨ ਬਹੁਤ ਵੱਡਾ ਹੋਇਆ।
ਹੂੰ
ਜਿਹੜੇ ਖਰਚੇ ਦੋਨਾਂ ਮੁਲਕਾਂ 'ਚ, ਮੈਨੂੰ ਡਰ ਹੈ ਕਿ ਇਨਫਲੇਸ਼ਨ ਆਏਗੀ, ਪੈਸੇ ਦਾ ਮੁੱਲ ਡਿੱਗੇਗਾ, ਕਿਉਂਕਿ ਜੋ ਕੁਝ ਸਾੜਿਆ ਫੂਕਿਆ ਲੜਾਈ 'ਚ, ਉਹ ਰਿਪਲੇਸ ਕਰਨਾ ਬਹੁਤ ਮਹਿੰਗਾ ਹੈ।
ਜੀ। ਜੀ। ਹੂੰ
ਅਮਨ ਭਾਰੂ ਹੁੰਦਾ, ਅਮਨ ਦੀ ਲੋੜ ਹੁੰਦੀ ਹੈ, ਔਰ ਇਹ ਅਮਨ ਨੇ ਦੋਨੇ ਪੰਜਾਬਾਂ ਦੀ, ਲਹਿੰਦੇ ਚੜ੍ਹਦੇ ਪੰਜਾਬ ਦੀ ਬਰਬਾਦੀ ਹੋਣ ਜਾ ਰਹੀ ਨੂੰ ਰੋਕਿਆ।
ਜੀ।
ਸੁਹਿਰਦ ਲੋਕ ਦੋਨੇ ਪੰਜਾਬਾਂ ਦੇ, ਰਾਦਰ ਦੋਨੇ ਮੁਲਕਾਂ ਦੇ, ਕਦੇ ਵੀ ਲੜਾਈ ਝਗੜਾ ਨਹੀਂ ਸੀ ਚਾਹੁੰਦੇ।
ਜੀ।
ਟੈਰਰਿਜ਼ਮ ਇੱਕ ਸੈਕਸ਼ਨ ਦਾ ਸਪਾਂਸਰਡ ਸੀ, ਜਿਹੜੀ ਬੜੀ ਛੋਟੀ ਸੈਕਸ਼ਨ ਸੀ ਤੇ ਕਹਿ ਲਓ I S I ਵੱਲੋਂ ਇਨਕਰੇਜਡ ਸੀ।
ਹੂੰ ਹੂੰ
ਇਸ ਲੜਾਈ ਦਾ ਇੱਕ ਨਤੀਜਾ ਇਹ ਹੋ ਸਕਦਾ ਹੈ ਕਿ I S I ਨੂੰ ਵੀ ਸਮਝ ਆ ਗਈ ਹੋਵੇ ਕਿ ਟੈਰਰਿਜ਼ਮ ਕਰਕੇ ਸੈਬੋਟਾਜ ਕਰਨਾ ਦੂਸਰੇ ਕੰਟਰੀ 'ਚ ਇਹ ਲਾਹੇਵੰਦ ਨਹੀਂ ਹੁੰਦਾ, ਇਹ ਕਾਊਂਟਰ ਪ੍ਰੋਡਕਟਿਵ ਵੀ ਹੋ ਸਕਦਾ।
ਹੂੰ ਜੀ। ਇੱਕ ਹੁੰਦਾ ਕਿ ਜਦੋਂ ਸ- ਜੰਗ ਤੁਹਾਡੇ ਸਿਰ ਤੇ ਪਈ ਆ, ਕੱਲ੍ਹ ਆਪਾਂ ਦੇਖਿਆ ਕਿ ਫਿਰੋਜ਼ਪੁਰ ਦੇ ਵਿੱਚ ਡਰੋਨ ਚੱਲਿਆ, ਤਾਂ ਇਹ ਗੱਲ ਹੁੰਦੀ ਬੰਦਿਆਂ ਨੂੰ ਨੁਕਸਾਨ ਹੋਇਆ ਉੱਥੇ। ਤਾਂ ਜਦੋਂ ਜਿਹੜੇ ਪੰਜਾਬ ਵਰਗੇ ਮ, ਖਿੱਤੇ ਨੇ ਜਿਨ੍ਹਾਂ ਦੇ ਜੰਗ ਸਿਰ ਤੇ ਪਈ ਸੀ, ਉਹਨਾਂ ਲਈ ਤਾਂ ਇੱਕ ਇੱਕ ਇਮੀਡੀਏਟ ਰਾਹਤ ਤੁਸੀਂ ਮੰਨਦੇ ਹੋ?
ਦੇਖੋ, ਇਮੀਡੀਏਟ ਰਾਹਤ ਤਾਂ ਹਰ ਇੱਕ ਲਈ ਹੈ, ਦੋਨੇ ਮੁਲਕਾਂ ਲਈ ਹੈ।
ਜੀ। ਹੂੰ
ਲੜਾਈ ਕੁਝ ਘੰਟਿਆਂ 'ਚ ਬਹੁਤ ਕੁਝ ਤਬਾਹ ਕਰ ਦਿੰਦੀ ਹੈ, ਦਿਨਾਂ ਦੀ ਤਾਂ ਕੀ ਗੱਲ ਹੈ।
ਹੂੰ
ਜੇ ਲੰਬੀ ਚੱਲੇ ਤੇ ਰੂਸ ਵਰਗਾ ਤਾਕਤਵਰ ਮੁਲਕ ਵੀ
ਹੂੰ ਚੱਲ ਰਿਹਾ।
ਝੱਲ ਰਿਹਾ ਲੜਾਈ ਦਾ ਖਰਚਾ।
ਹੂੰ ਹੂੰ ਜੀ। ਤੁਸੀਂ ਕੀ ਸਮਝਦੇ ਹੋ ਜਿਸ ਕਿਸਮ ਦਾ ਐਕੋਸਿਸਟਮ ਚੱਲਿਆ, ਜੋ ਭਾਰਤੀ ਮੀਡੀਆ ਦੇ ਵੱਲੋਂ ਕਿਹਾ ਗਿਆ ਕਿ ਪਾਕਿਸਤਾਨ ਇੱਕ ਧੱਕਾ ਔਰ ਦੋ, ਪਾਕਿਸਤਾਨ ਤੋੜ ਦੋ, ਉਹਨਾਂ ਦੇ ਵੱਲੋਂ ਵੀ ਇਦਾਂ ਦੀਆਂ ਗੱਲਾਂ ਆਈਆਂ, ਉਹਨਾਂ ਦੇ ਆਰਮੀ ਚੀਫ ਵੱਲੋਂ?
ਦੇਖੋ, ਉਹ ਬੜੀ ਪੁਰਾਣੀ ਸੇਇੰਗ ਹੈ, "Everything is fair in love and war."
ਜੀ। ਹੂੰ ਹੂੰ ਹੂੰ
So Second World War ਚ ਗੋਇਬਲਸ, ਜਿਹੜਾ ਇਨਫੋਰਮੇਸ਼ਨ ਮਿਨਿਸਟਰ ਸੀ ਜਰਮਨੀ ਦਾ, ਉਹਦਾ ਝੂਠੀਆਂ ਖਬਰਾਂ ਨਾਲ ਨਾਂ ਜੁੜ ਗਿਆ।
ਜੀ।
ਉਹਨੂੰ ਜਿਹੜਾ ਝੂਠ ਬੋਲਦਾ ਸੀ, ਉਹਨੂੰ ਗੋਇਬਲਸ ਕਹਿੰਦੇ ਸੀ।
ਹੂੰ
ਕਈ ਮਸਲੇ ਹੱਲ ਹੋ ਸਕਦੇ ਸੀ, ਮਗਰ ਸ਼ਿਮਲਾ ਐਗਰੀਮੈਂਟ ਵੇਲੇ ਪਰਸਨਲ ਇਕੁਏਸ਼ਨ ਜਾਂ ਪਰਸਨਲ ਮਿੰਨਤ ਸਮਾਜਤ ਨੇ ਉਹ ਸਹੀ ਨਹੀਂ ਨਿਕਲਣ ਦਿੱਤੇ, ਔਰ ਉਦੋਂ ਜਿਹੜੀ ਗੱਲ ਖੁੰਝ ਗਈ, ਆਹ ਲੜਾਈ ਉਹਦਾ ਹਿੱਸਾ ਹੈ, ਉਹਦਾ ਫਾਲੋ ਅਪ ਐਕਸ਼ਨ ਹੈ।
ਜੀ। ਹੂੰ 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 ਜੀ।
ਸਰ, ਜਿਹੜਾ ਇਹ ਹੁਣ ਸੀਜ਼ ਫਾਇਰ ਤੋਂ ਬਾਅਦ ਸਾਰਾ ਹੁਣ ਅੱਗੇ ਦਾ ਰਸਤਾ ਤੁਸੀਂ ਕੀ ਸਮਝਦੇ ਹੋ ਦੋਨਾਂ ਪੰਜਾਬਾਂ ਲਈ, ਦੋਨਾਂ ਮੁਲਕਾਂ ਲਈ? ਜਦੋਂ ਤੋਂ ਦੁਨੀਆ ਬਣੀ ਹੈ, ਲੜਾਈਆਂ ਦੇ ਵਿੱਚ ਸਾਲਸੀ ਹੁੰਦੀ ਹੈ ਤੇ ਤਾਂ ਹੀ ਕੋਈ ਸਾਲਸੀ ਸਿਰੇ ਲਾਉਂਦਾ ਗੱਲ ਨੂੰ, ਤੇ ਇਹਦਾ ਜਿਹੜਾ ਸੀਜ਼ ਫਾਇਰ ਹੋਇਆ, ਸਿਹਰਾ ਕਿਹਦੇ ਤੇ ਬੰਨ੍ਹਦੇ ਹੋ ਤੁਸੀਂ? ਸੁਲ੍ਹਾ ਕੀਤਿਆਂ ਫਤਿਹ ਜੇ ਹੱਥ ਆਵੇ, ਲੜਾਈ ਲੱਕ ਨਾਲ ਮੂਲ ਨਾ ਬੰਨ੍ਹੀਏ ਜੀ। ਵਾਰਿਸ ਸ਼ਾਹ ਦੀਆਂ ਇਹ ਸਤਰਾਂ ਨੇ। ਭਾਰਤ ਤੇ ਪਾਕਿਸਤਾਨ ਦੇ ਵਿੱਚ ਇੱਕ ਟੈਨਸ਼ਨ ਚੱਲ ਰਹੀ ਸੀ, ਮਿਲਟਰੀ ਟੈਨਸ਼ਨ ਚੱਲ ਰਹੀ ਸੀ, ਤੇ ਉਸ ਦਾ ਆਖਰੀ ਅਖੀਰ ਦੇ ਵਿੱਚ ਉਹ ਜਿਹੜੀ ਖਤਮ ਹੋਈ ਹੈ। ਸੀਜ਼ਫਾਇਰ, ਜੰਗਬੰਦੀ ਦਾ ਐਲਾਨ ਹੋਇਆ। ਅਮਰੀਕਾ ਦੀ ਜਿਹੜੀ ਸਾਲਸੀ ਹੈ ਉਸ ਦੇ ਨਾਲ ਉਹ ਸਾਰਾ ਕੁਝ ਹੋਇਆ ਸੀ। ਇਸ ਦੇ ਨਾਲ ਹੀ ਹੋਰ ਬਹੁਤ ਸਾਰੇ ਮੁਲਕ ਵੀ ਇਨਵੋਲਵ ਸੀਗੇ, ਜੇ ਆਪਾਂ ਪਾਕਿਸਤਾਨ ਦੇ ਜਿਹੜੇ ਫੋਰਨ ਮਿਨਿਸਟਰ ਨੇ ਉਹਨਾਂ ਦੀ ਗੱਲ ਨੂੰ ਮੰਨੀਏ। ਹਾਲੇ ਕਿ ਹਾਲੇ ਤਾਜ਼ੇ ਰੂਪ ਦੇ ਵਿੱਚ ਹੀ ਐਲਾਨ ਹੋਇਆ, ਦੀਆਂ ਬਹੁਤ ਸਾਰੀਆਂ ਪਰਤਾਂ ਹਜੇ ਖੁੱਲ੍ਹਣੀਆਂ ਬਾਕੀ ਨੇ, ਪਰ ਇੱਕ ਸੱਚਾਈ ਹੈ ਕਿ ਜਿਹੜੀ ਮਿਲਟਰੀ ਟੈਨਸ਼ਨ ਸੀ ਉਸ ਨੂੰ ਇੱਕ ਵਾਰੀ ਫੁੱਲ ਸਟਾਪ ਲੱਗਿਆ। ਇਸ ਤੇ ਕੀ ਪੱਖ ਨੇ ਪੰਜਾਬ ਲਈ, ਇਸ ਦਾ ਕੀ ਮਾਇਨਾ ਹੈ, ਖਾਸ ਤੌਰ ਤੇ ਲਹਿੰਦੇ ਤੇ ਚੜ੍ਹਦੇ ਪੰਜਾਬ ਦੇ ਲਈ, ਤੇ ਓਵਰਆਲ ਇੰਡੀਆ ਪਾਕਿਸਤਾਨ ਦੇ ਵਿੱਚ ਜਿਹੜੇ ਪੀਸ ਲਵਿੰਗ ਪੀਪਲ ਨੇ ਉਹਨਾਂ ਲਈ ਕੀ ਮਾਇਨਾ ਹੈ, ਸਿਆਸੀ ਮਾਇਨਾ ਕੀ ਹੈ ਇਸ ਸਾਰੇ ਪੱਖ ਦਾ? ਐਡਵੋਕੇਟ ਮਨਜੀਤ ਸਿੰਘ ਖਹਿਰਾ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਇਹ ਪੀਸ ਐਕਟਿਵਿਸਟ ਰਹੇ ਨੇ, ਬਾਰਾਂ ਵਾਰ ਪਾਕਿਸਤਾਨ ਗਏ ਨੇ। ਇਹ ਜੋ ਵੀ ਇੰਡੀਆ ਪਾਕਿਸਤਾਨ ਦੇ ਵਿੱਚ ਜਿਹੜੀ ਖੈਰ ਖੈਰ ਖਵਾਹੀ ਦੀ ਗੱਲ ਜੋ ਚੱਲਦੀ ਹੈ ਤਾਂ ਇਹ ਹਮੇਸ਼ਾ ਇਹਨਾਂ ਦਾ ਨਾਂ ਆਉਂਦਾ, ਤੇ ਆਪਾਂ ਇਹਨਾਂ ਤੋਂ ਪੁੱਛਦੇ ਹਾਂ ਕਿ ਸਾਰੀ ਡਿਵੈਲਪਮੈਂਟ ਨੂੰ ਇਹ ਕਿੱਦਾਂ ਪੜ੍ਹ ਰਹੇ ਆ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਰ।
ਬੜੀ ਅਨਫਾਰਚੂਨੇਟ ਡਿਵੈਲਪਮੈਂਟ ਸੀ ਕਿ ਪਹਿਲਗਾਮ ਹੋਇਆ ਤੇ ਬਾਅਦ ਚ ਲੜਾਈ ਹੋਈ, ਅਨਡਿਕਲੇਅਰਡ ਵਾਰ ਚੱਲਦੀ ਰਹੀ।
ਜੀ ਜੀ ਹੂੰ ਹੂੰ ਜੀ
ਦੋਨਾਂ ਮੁਲਕਾਂ ਦਾ ਇਹਦੇ 'ਚ ਜਾਨੀ ਤੇ ਮਾਲੀ ਨੁਕਸਾਨ ਬਹੁਤ ਵੱਡਾ ਹੋਇਆ।
ਹੂੰ
ਜਿਹੜੇ ਖਰਚੇ ਦੋਨਾਂ ਮੁਲਕਾਂ 'ਚ, ਮੈਨੂੰ ਡਰ ਹੈ ਕਿ ਇਨਫਲੇਸ਼ਨ ਆਏਗੀ, ਪੈਸੇ ਦਾ ਮੁੱਲ ਡਿੱਗੇਗਾ, ਕਿਉਂਕਿ ਜੋ ਕੁਝ ਸਾੜਿਆ ਫੂਕਿਆ ਲੜਾਈ 'ਚ ਉਹ ਰਿਪਲੇਸ ਕਰਨਾ ਬਹੁਤ ਮਹਿੰਗਾ ਹੈ।
ਜੀ ਜੀ ਹੂੰ ਜੀ
ਪਰ ਫਿਰ ਵੀ ਕਿਸੇ ਵੀ ਸਿਚੁਏਸ਼ਨ 'ਚ ਅਮਨ ਭਾਰੂ ਹੁੰਦਾ, ਅਮਨ ਦੀ ਲੋੜ ਹੁੰਦੀ ਹੈ, ਔਰ ਇਹ ਅਮਨ ਨੇ ਦੋਨੇ ਪੰਜਾਬਾਂ ਦੀ, ਲਹਿੰਦੇ ਚੜ੍ਹਦੇ ਪੰਜਾਬ ਦੀ ਬਰਬਾਦੀ ਹੋਣ ਜਾ ਰਹੀ ਨੂੰ ਰੋਕਿਆ।
ਜੀ ਜੀ
ਤੇ ਹੁਣ ਪਤਾ ਤਾਂ ਉਹ ਜਦ ਟਰਮਸ ਕਲੀਅਰ ਹੋਈਆਂ ਸੀਜ਼ ਫਾਇਰ ਦੀਆਂ ਉਦੋਂ ਲੱਗੇਗਾ, ਪਰ ਜੇ ਦੋਨ ਦੋਨਾਂ ਦੇ ਹਿੱਤ 'ਚ ਹੈ ਕਿ ਜਿਹੜਾ ਵਪਾਰ ਬੰਦ ਕੀਤਾ, ਬਾਰਡਰ ਬੰਦ ਕੀਤੇ ਆ, ਇਹ ਛੇਤੀ ਤੋਂ ਛੇਤੀ ਖੁੱਲ੍ਹਣ ਤੇ ਸੁਹਿਰਦ ਲੋਕ ਦੋਨੇ ਪੰਜਾਬਾਂ ਦੇ ਤੇ ਰਾਦਰ ਦੋਨੇ ਮੁਲਕਾਂ ਦੇ ਕਦੇ ਵੀ ਲੜਾਈ ਝਗੜਾ ਨਹੀਂ ਸੀ ਚਾਹੁੰਦੇ।
ਜੀ ਜੀ
ਟੈਰਰਿਜ਼ਮ ਇੱਕ ਸੈਕਸ਼ਨ ਦਾ ਸਪਾਂਸਰਡ ਸੀ, ਜਿਹੜੀ ਬੜੀ ਛੋਟੀ ਸੈਕਸ਼ਨ ਸੀ।
ਹੂੰ
ਤੇ ਕਹਿ ਲਓ I S I ਵੱਲੋਂ ਇਨਕਰੇਜਡ ਸੀ।
ਹੂੰ
ਇਸ ਲੜਾਈ ਦਾ ਇੱਕ ਨਤੀਜਾ ਇਹ ਹੋ ਸਕਦਾ ਹੈ ਕਿ I S I ਨੂੰ ਵੀ ਸਮਝ ਆ ਗਈ ਹੋਵੇ ਕਿ ਟੈਰਰਿਜ਼ਮ ਕਰਕੇ ਸੈਬੋਟਾਜ ਕਰਨਾ ਦੂਸਰੇ ਕੰਟਰੀ 'ਚ ਇਹ ਲਾਹੇਵੰਦ ਨਹੀਂ ਹੁੰਦਾ, ਇਹ ਕਾਊਂਟਰ ਪ੍ਰੋਡਕਟਿਵ ਵੀ ਹੋ ਸਕਦਾ।
ਹੂੰ ਜੀ ਜੀ
ਤੇ ਇਸ ਦਾ ਚੰਗਾ ਨਤੀਜਾ ਆਸ ਰੱਖਦੇ ਹਾਂ ਕਿ ਟਰਮਸ ਆਫ ਸੀਜ਼ ਫਾਇਰ 'ਚ ਦੋਨੇ ਮੁਲਕਾਂ 'ਚ ਨਾਰਮਲਸੀ ਲਿਆਉਣ ਬਾਰੇ ਹੋ ਸਕਦਾ ਹੈ। ਜੇ ਹੋਵੇ ਤਾਂ ਦੋਨੇ ਮੁਲਕਾਂ ਦੇ ਹਿੱਤ 'ਚ ਹੈ।
ਇੱਕ ਤਾਂ ਟਰਮਸ, ਉਹ ਇੱਕ ਅਗਲੀ ਅਗਲੀ ਕਾਰਵਾਈ ਹੁੰਦੀ ਹੈ। ਇੱਕ ਹੁੰਦਾ ਕਿ ਜਦੋਂ ਜੰਗ ਤੁਹਾਡੇ ਸਿਰ ਤੇ ਪਈ ਆ। ਕੱਲ੍ਹ ਆਪਾਂ ਦੇਖਿਆ ਕਿ ਫਿਰੋਜ਼ਪੁਰ ਦੇ ਵਿੱਚ ਡਰੋਨ ਚੱਲਿਆ, ਤਾਂ ਇਹ ਗੱਲ ਹੁੰਦੀ ਬੰਦਿਆਂ ਨੂੰ ਨੁਕਸਾਨ ਹੋਇਆ ਉੱਥੇ। ਤਾਂ ਜਦੋਂ ਜਿਹੜੇ ਪੰਜਾਬ ਵਰਗੇ ਖਿੱਤੇ ਨੇ ਜਿਨ੍ਹਾਂ ਦੇ ਜੰਗ ਸਿਰ ਤੇ ਪਈ ਸੀ, ਉਹਨਾਂ ਲਈ ਤਾਂ ਇੱਕ ਇੱਕ ਇਮੀਡੀਏਟ ਰਾਹਤ ਤੁਸੀਂ ਮੰਨਦੇ ਹੋ?
ਦੇਖੋ, ਇਮੀਡੀਏਟ ਰਾਹਤ ਤਾਂ ਹਰ ਇੱਕ ਲਈ ਹੈ, ਦੋਨੇ ਮੁਲਕਾਂ ਲਈ ਹੈ।
ਜੀ, ਹੂੰ
ਲੜਾਈ ਕੁਝ ਘੰਟਿਆਂ 'ਚ ਬਹੁਤ ਕੁਝ ਤਬਾਹ ਕਰ ਦਿੰਦੀ ਹੈ, ਦਿਨਾਂ ਦੀ ਤਾਂ ਕੀ ਗੱਲ ਹੈ।
ਹੂੰ
ਜੇ ਲੰਬੀ ਚੱਲੇ ਤੇ ਰੂਸ ਵਰਗਾ ਤਾਕਤਵਰ ਮੁਲਕ ਵੀ
ਹੂੰ ਚੱਲ ਰਿਹਾ।
ਝੱਲ ਰਿਹਾ ਲੜਾਈ ਦਾ ਖਰਚਾ, ਔਰ ਜੋ ਲੜਾਈ ਦੇ ਬੰਦਿਆਂ ਦੇ ਮਰਨ 'ਚ, ਫੌਜਾਂ ਦੇ ਮਰਨ 'ਚ, ਮੁਲਕ ਦੇ ਇਨਫਰਾਸਟ੍ਰਕਚਰ ਦੀ ਡਿਸਟਰਕਸ਼ਨ 'ਚ, ਚਾਹੇ ਉਹ ਸਮਝਦੇ ਸੀ ਪੰਦਰਾਂ ਦਿਨਾਂ 'ਚ ਅਸੀਂ ਯੂਕਰੇਨ ਨੂੰ ਖਤਮ ਕਰ ਦਿਆਂਗੇ, ਉਹਨਾਂ ਨੂੰ ਵੀ ਇੰਨਾ ਨੁਕਸਾਨ ਝੱਲਣਾ ਪਿਆ।
ਹੂੰ ਹੂੰ ਜੀ
ਲੜਾਈ ਕਿਸੇ ਦੇ ਵੀ ਹਿੱਤ 'ਚ ਨਹੀਂ।
ਹੂੰ ਤਾਂ ਜਿਸ ਢੰਗ ਦੇ ਨਾਲ ਇੱਕ ਤਾਂ ਇਹ ਚਲੋ ਫੈਸਲਾ ਸਿਆਸੀ ਲੈਵਲ ਤੇ ਹੋਇਆ, ਲੋਕਾਂ ਨੇ ਮੁਲਕਾਂ ਨੇ ਆਪਣੇ ਆਪਣੇ ਹਿੱਤ ਦੇਖੇ ਨੇ, ਵੱਡੀਆਂ ਤਾਕਤਾਂ ਦੇ ਵੀ ਹਿੱਤ ਨੇ, ਪਰ ਤੁਸੀਂ ਕੀ ਸਮਝਦੇ ਹੋ ਜਿਸ ਕਿਸਮ ਦਾ ਐਕੋਸਿਸਟਮ ਚੱਲਿਆ, ਜੋ ਭਾਰਤੀ ਮੀਡੀਆ ਦੇ ਵੱਲੋਂ ਕਿਹਾ ਗਿਆ ਕਿ ਪਾਕਿਸਤਾਨ ਇੱਕ ਧੱਕਾ ਔਰ ਦੋ, ਪਾਕਿਸਤਾਨ ਤੋੜ ਦੋ, ਉਹਨਾਂ ਦੇ ਵੱਲੋਂ ਵੀ ਇਦਾਂ ਦੀਆਂ ਗੱਲਾਂ ਆਈਆਂ, ਉਹਨਾਂ ਦੇ ਆਰਮੀ ਚੀਫ ਵੱਲੋਂ।
ਦੇਖੋ, ਉਹ ਬੜੀ ਪੁਰਾਣੀ ਸੇਇੰਗ ਹੈ, everything is fair in love and war.
ਜੀ, ਹੂੰ ਹੂੰ ਹੂੰ
So second world war ਚ ਗੋਇਬਲਸ ਜਿਹੜਾ ਇਨਫੋਰਮੇਸ਼ਨ ਮਿਨਿਸਟਰ ਸੀ ਜਰਮਨੀ ਦਾ, ਉਹਦਾ ਝੂਠੀਆਂ ਖਬਰਾਂ ਨਾਲ ਨਾਂ ਜੁੜ ਗਿਆ।
ਜੀ
ਉਹਨੂੰ ਜਿਹੜਾ ਝੂਠ ਬੋਲਦਾ ਸੀ ਉਹਨੂੰ ਗੋਇਬਲਸ ਕਹਿੰਦੇ ਸੀ।
ਹੂੰ
ਇਹ ਤਾਂ ਹੁੰਦਾ, ਮਗਰ ਹੁਣ ਜਦ ਸਮਝੌਤਾ ਹੋ ਗਿਆ, ਸੀਜ਼ ਫਾਇਰ ਹੋ ਗਿਆ, ਸੀਜ਼ ਫਾਇਰ ਦੇ ਜਿਹੜੇ ਫਾਲੋ ਅਪ ਨੇ ਉਹ ਬਹੁਤ ਮਹੱਤਵਪੂਰਨ ਨੇ ਦੋਨੇ ਮੁਲਕਾਂ ਲਈ, ਸਪੈਸ਼ਲੀ ਦੋਨੇ ਪੰਜਾਬਾਂ ਲਈ।
ਜੀ ਹੂੰ
ਇਹ ਇਕਹੱਤਰ ਦੀ ਜੰਗ ਵਿੱਚ ਹੋਇਆ, ਕਈ ਮਸਲੇ ਹੱਲ ਹੋ ਸਕਦੇ ਸੀ, ਮਗਰ ਸ਼ਿਗਰਾ ਸ਼ਿਮਲਾ ਐਗਰੀਮੈਂਟ ਵੇਲੇ ਪਰਸਨਲ ਇਕੁਏਸ਼ਨ ਜਾਂ ਪਰਸਨਲ ਮਿੰਨਤ ਸਮਾਜਤ ਨੇ ਉਹ ਸਹੀ ਨਹੀਂ ਨਿਕਲਣ ਦਿੱਤੇ, ਔਰ ਉਦੋਂ ਜਿਹੜੀ ਗੱਲ ਖੁੰਝ ਗਈ, ਆਹ ਲੜਾਈ ਉਹਦਾ ਹਿੱਸਾ ਹੈ, ਉਹਦਾ ਫਾਲੋ ਅਪ ਐਕਸ਼ਨ ਹੈ।
ਜੀ, ਹੂੰ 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 ਜੀ ਜੀ ਤੇ
ਹੁਣ ਅਸੀਂ ਉਮੀਦ ਕਰਦੇ ਹਾਂ ਕਿ present leadership will rise to the occasion ਤੇ ਸਹੀ ਟਰਮਸ ਆਫ
ਠੀਕ ਹੈ। ਤੇ ਤੇ ਗੱਲ ਮੇਰੇ ਮੇਰੇ ਲਾਸਟ ਤੇ ਤੁਹਾਨੂੰ ਸਵਾਲ ਇਹੀ ਹੈ ਸਰ, ਜਿਹੜਾ ਇਹ ਹੁਣ ਸੀਜ਼ ਫਾਇਰ ਤੋਂ ਬਾਅਦ ਸਾਰਾ ਹੁਣ ਅੱਗੇ ਦਾ ਰਸਤਾ ਤੁਸੀਂ ਕੀ ਸਮਝਦੇ ਹੋ ਦੋਨਾਂ ਪੰਜਾਬਾਂ ਲਈ, ਦੋਨਾਂ ਮੁਲਕਾਂ ਲਈ?
ਦੋਨਾਂ ਮੁਲਕਾਂ ਲਈ ਕੰਪਲੀਟ ਅਮਨ ਅਮਾਨ ਕਰਨਾ, ਇੱਕ ਦੂਜੇ ਦੇ ਟੈਰਰਿਜ਼ਮ ਵਾਲਾ ਕੰਮ ਖਤਮ ਕਰਨਾ,
ਹੂੰ
ਤੇ ਜਿਹੜੇ ਇਕਨੋਮਿਕ ਰਿਲੇਸ਼ਨਸ ਨੇ, ਵਪਾਰ ਹੈ, ਆਦਾਨ ਪ੍ਰਦਾਨ ਹੈ, ਉਹ ਦੁਬਾਰਾ ਸ਼ੁਰੂ ਕਰਨ ਤੇ ਦੋਨਾਂ ਦੀ ਇਕਨੋਮਿਕ ਹਾਲਤ ਬਿਹਤਰ ਹੋ ਜੂ।
ਹੂੰ
ਵਰਨਾ ਇਸ ਲੜਾਈ ਦਾ ਨਤੀਜਾ ਇਨਫਲੇਸ਼ਨ ਵੀ ਆ ਸਕਦੀ ਹੈ, ਕੀਮਤਾਂ ਵੱਧ ਸਕਦੀਆਂ, ਆਮ ਲੋਕਾਂ ਦਾ ਨੁਕਸਾਨ ਹੋ ਸਕਦਾ।
ਜੀ ਜੀ ਤੇ
ਉਹਨੂੰ ਬਚਾਉਣ ਦਾ ਇੱਕੋ ਹੀ ਤਰੀਕਾ ਹੈ ਕਿ ਤੁਹਾਡੇ ਇਕਨੋਮਿਕ ਰਿਲੇਸ਼ਨਸ ਨਾਰਮਲ ਹੋ ਜਾਣ, ਵਪਾਰ ਬਾਈ ਰੋਡ ਹੋਵੇ।
ਤੇ ਜਦੋਂ ਤੋਂ ਮੇਰਾ ਲਾਸਟ ਤੇ ਤੁਹਾਨੂੰ ਪੁੱਛਣ ਦਾ ਵੀ ਜਦੋਂ ਤੋਂ ਦੁਨੀਆ ਬਣੀ ਹੈ, ਲੜਾਈਆਂ ਦੇ ਵਿੱਚ ਸਾਲਸੀ ਹੁੰਦੀ ਹੈ ਤੇ ਤਾਂ ਹੀ ਕੋਈ ਸਾਲਸੀ ਸਿਰੇ ਲਾਉਂਦਾ ਗੱਲ ਨੂੰ, ਤੇ ਇਹਦਾ ਜਿਹੜਾ ਸੀਜ਼ ਫਾਇਰ ਹੋਇਆ ਸਿਹਰਾ ਕਿਹਦੇ ਤੇ ਬੰਨ੍ਹਦੇ ਹੋ ਤੁਸੀਂ?
ਹੂੰ ਮੈਂ ਤਾਂ ਸਾਊਦੀ ਅਰੇਬੀਆ ਤੇ ਇਰਾਨ ਤੇ ਬੰਨ੍ਹਦਾ,
ਹੂੰ
ਬਾਕੀ ਟਰੰਪ ਸਾਹਿਬ ਤਾਂ ਦਾਦਾਗਿਰੀ ਕੀਤੀ ਆ, ਹੈਂ, ਛਾਤੀ ਤੇ ਹੱਥ ਮਾਰ ਕੇ ਕਿਹਾ ਵੀ ਮੇਰੇ ਬਗੈਰ ਨਹੀਂ ਹੋ ਸਕਦਾ।
<laughs> ਹੂੰ ਠੀਕ ਹੈ ਜੀ।
ਮਗਰ ਇਹ ਦੋਨੇ ਮੁਲਕਾਂ ਦੇ ਜਿਹੜੇ ਰਿਪਰੈਜ਼ੈਂਟੇਟਿਵ ਆ ਕੇ ਦੋਨੇ ਪਾਸੇ ਗੱਲ ਕਰਦੇ ਰਹੇ ਆ, ਉਹ ਮੈਨੂੰ ਤਾਂ ਉਹਨਾਂ ਦਾ ਲੱਗਦਾ।
ਹੂੰ ਜੀ, thank you ਜੀ। ਸੋ ਇਹ ਸਨ ਮਨਜੀਤ ਸਿੰਘ ਜੀ ਖਹਿਰਾ, ਜਿਨ੍ਹਾਂ ਨੇ ਜੋ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਜੰਗਬੰਦੀ ਹੋਈ ਹੈ ਉਸ ਤੋਂ ਬਾਅਦ ਦੇ ਹਾਲਾਤਾਂ ਦੇ ਬਾਰੇ ਸਾਡੇ ਨਾਲ ਗੱਲਬਾਤ ਕੀਤੀ। ਧੰਨਵਾਦ।